Hello guys, welcome my new vlog. ਕੱਲ੍ਹ ਹੈਗੀ ਆ ਹੋਲੀ। ਅੱਜ ਬਹੁਤ ਘੈਂਟ ਦ- ਦੁਸਹਿਰਾ ਗਰਾਊਂਡ ਮਾ ਬਹੁਤ ਘੈਂਟ ਤਿਉਹਾਰ ਮਨਾਇਆ ਜਾ ਰਿਹਾ ਏ। ਬਾਕੀ ਇੱਧਰ ਆਪਣੇ ਨਾਨੂ ਬਾਈ।
ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ।
ਚਲੋ ਹੁਣ ਆਪਾਂ ਚੱਲਦੇ। ਅੱਜ ਅੱਜ ਦੇ ਬਲੌਗ ਤੱਕ ਮੇਰੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਚਲੋ ਹੁਣ ਆਪਾਂ ਚੱਲੀਏ। ਦੇਖੋ, ਹੈਲੋ ਗਾਇਸ, ਅਸੀਂ ਹੁਣ ਜਿੱਕਣ ਕੀ ਬਾਜ਼ਾਰ ਮਾਨਾ ਪੁੱਜ ਗਏ, ਦੁਸਹਿਰਾ ਗਰਾਊਂਡ ਮਾਨੇ ਜਾਣਾ ਹੈ ਅੰਦਰ। ਚਲੋ ਬਾਕੀ ਇੱਧਰ ਦੇਖੋ, ਲਾਈਟਾਂ ਲੂਟਾਂ ਦੀਆਂ ਤਿਆਰੀ ਕਰੀਆਂ ਹੋਈਆਂ। ਬਾਕੀ ਇੱਧਰ ਚਲੋ ਹੁਣ ਆਪਾਂ ਚੱਲਦੇ ਆ। ਬਾਕੀ ਇੱਧਰ ਆਪਣੇ ਨਾਨੂ ਬਾਈ ਵੀ ਆ ਜਾ ਰਹੇ ਆ, ਦੰਦੇ ਵਾਲੇ ਕੱਢਦਾ। ਆ ਦੇਖੋ ਗਾਇਸ, ਅਸੀਂ ਹੁਣ ਦੁਸਹਿਰਾ ਗਰਾਊਂਡ ਮਾ ਪੁੱਜ ਗਏ। ਬਾਕੀ ਇੱਧਰ ਦੇਖੋ, ਅੱਜ ਜਗਰਾਤਾ ਹੈ ਨਾ ਸ਼ਾਇਦ ਗਿਆ। ਉਹ ਦੇਖੋ ਉੱਧਰ। ਆ ਦੇਖੋ, ਉਰੇ ਤਿਆਰ ਤਿਊਰ ਕਰਦੇ ਆ ਇੱਧਰ। ਬਾਕੀ ਸਾਈਡ ਟੈਂਟ ਟੁੰਟ ਲੱਗਿਆ ਹੋਇਆ ਏ। ਬਾਕੀ ਇੱਧਰ ਦੇਖੋ, ਸਾਹਮਣੇ ਬੜਾ ਚਟੋਲ ਵੀ ਲੱਗਿਆ ਹੋਇਆ ਏ। ਇੱਧਰ ਡੀਜੇ ਡੂਜੇ ਵਗੈਰਾ ਲੱਗ ਰਿਹਾ। ਬਾਕੀ ਇੱਧਰ ਮੈਟ ਮੂਟ ਵੀ ਲੱਗੇ ਹੋਏ ਆ। ਆਹ ਦੇਖੋ, ਅਸੀਂ ਹੁਣ ਗਾਇਸ ਹੁਣ ਅਸੀਂ ਚੱਲਦੇ ਆ, ਤੁਹਾਨੂੰ ਬਾਜ਼ਾਰ ਮਾ ਦਿਖਾਉਂਦੇ ਆ। ਜਿੱਕਣਾ ਕਿ ਕੱਲ੍ਹ ਨੂੰ ਹੋਲੀ ਹੈ, ਕੱਲ੍ਹ ਦਾ ਤੁਹਾਨੂੰ ਬਲੌਗ ਆ ਜੂਗੇ। ਬਾਕੀ ਇੱਧਰ ਆਪਣੇ ਨਾਨੂ ਬਾਈ ਵੀ ਹੈ। ਚਲੋ ਹੁਣ ਆਪਾਂ ਚੱਲਦੇ ਆ। ਅੱਜ ਦੇ ਬਲੌਗ ਤੱਕ ਮੇਰੇ ਨਾਲ ਜੁੜੇ ਰਹੋ। ਜਿਹਨੇ ਵੀਡੀਓ ਨੂੰ ਲਾਈਕ ਨਹੀਂ ਕਰਿਆ ਕਰ ਦੋ, ਨਾਲ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਘੰਟੀ ਦਬਾ ਦਿਓ। ਠੀਕ ਹੈ, ਹੁਣ ਆਪਾਂ ਚੱਲਦੇ। ਦੇਖੋ ਦੇਖੋ ਇੱਧਰ ਤੇ ਆਪਣਾ ਬਾਜ਼ਾਰ ਸ਼ੁਰੂ ਹੋਇਆ ਤਾਂ ਇੱਧਰ ਆ ਦੇਖੋ, ਮਾਰਕੀਟ ਬਹੁਤ ਘੈਂਟ ਲੱਗੀਆਂ ਹੋਈਆਂ।
ਆ ਦੇਖੋ, ਇੱਧਰ ਦੇਖੋ, ਬਹੁਤ ਜ਼ਿਆਦਾ ਅੱਜ ਰਸ਼ ਹੋਇਆ ਹੋਇਆ, ਕੱਲ੍ਹ ਨੂੰ ਹੈਗੀ ਆ ਹੋਲੀ। ਬਾਕੀ ਇੱਧਰ ਦੇਖ ਲਓ, ਹੋਲੀ ਦਾ ਬਲੌਗ ਵੀ ਤੁਹਾਨੂੰ ਨੈਕਸਟ ਬਲੌਗ ਮੈਂ ਆ ਜਾਊਗਾ, ਉਹ ਵੀ ਜ਼ਰੂਰ ਪੱਕਾ ਦੇਖਿਓ। ਆ ਦੇਖੋ, ਕੱਲ੍ਹ ਨੂੰ ਹੈਗੀ ਆ ਹੋਲੀ, ਉਹਦੇ ਕਰਕੇ ਇੰਨਾ ਜ਼ਿਆਦਾ ਰਸ਼ ਹੋਇਆ ਹੋਇਆ ਅੱਜ। ਆਹ ਦੇਖੋ, ਓਏ ਅਸਲੀ ਤਾਂ ਰਾਤ ਨੂੰ ਇਹ ਉਹ ਰਸ਼ ਹੋਊਗਾ ਜ਼ਿਆਦਾ ਉਰੇ। ਤੂੰ ਕਰ ਰੰਗ ਲੈ ਕੇ ਆਊਂਗਾ ਹੈਂ? ਬੋਲ। ਪਤਾ ਨਹੀਂ।
ਵੇ ਹੈਗੀ ਆਪਣੇ ਕੋਲ ਕਾਲੇ ਰੰਗ ਦੀ। ਡੈਨਵਰ ਤੋਂ ਸੈਂਟੇ ਸੰਕਟ
ਅੱਛਾ ਹੋਈ, ਅੱਛਾ ਹੋਈ। ਆ ਦੇਖੋ, ਇੱਧਰ ਵੀ ਬਹੁਤ ਜ਼ਿਆਦਾ ਰਸ਼ ਲੱਗਾ ਹੋਇਆ। ਮੈਂ ਤਾਂ ਉਰੀ ਤੇ ਲੈਂਦਾ ਹੂੰ ਤਾਂ ਲੰਗ,
ਉਰੀ ਤੇ ਲੈ ਲਾ ਫਿਰ ਉਰੀ।
ਪੈਸੇ ਨਹੀਂ ਹੈਗੇ ਇੰਨੇ। ਆ ਦੇਖੋ, ਹੁਣ ਰਾਤ ਹੋ ਗਈ, ਹੁਣ ਅਸੀਂ ਚੱਲਦੇ ਹਾਂ ਅੰਦਰ। ਦੇਖੋ, ਆਹ ਦੇਖੋ ਕਿੰਨਾ ਘੈਂਟ ਲੱਗ ਰਿਹਾ।
G G G G G
ਇੱਧਰ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ।
G
ਆਹ ਦੇਖੋ,
G
ਤੁਸੀਂ ਰਾਤ ਦਾ ਉਰੇ ਵਿਊ ਚੈੱਕ ਕਰੋ।
C C C C C C three
ਇਹ ਸਾਡਾ ਹੈਗਾ Dussehra ground ਬਈ, ਦੁਸਹਿਰਾ ਗਰਾਊਂਡ ਹੀ ਹੈ ਨਾ ਬਾਬੇ?
hello what is hello hello what is hello hello what is hello hello G G.
ਆ ਦੇਖੋ, ਪਹਿਲਾਂ ਤੁਸੀਂ ਦੇਖਿਆ ਹੋਣਾ ਕਿਹੋ ਜਿਹਾ ਲੱਗ ਰਿਹਾ, ਤਾਂ ਹੁਣ ਦੇਖੋ ਕਿਹੋ ਜਿਹਾ ਲੱਗ ਰਿਹਾ। ਉਹ ਦੇਖੋ, ਹਮਾਰੇ ਹੈਲੋ ਗਾਇਸ, ਅਸੀਂ ਹੁਣ ਜਾ ਰਹੇ ਆ ਘਰ ਨੂੰ। ਹੁਣ ਮਿਲਦੇ ਆਪਾਂ ਨੈਕਸਟ ਬਲੌਗ ਮਾ, ਹੋਲੀ ਵਾਲੇ ਬਲੌਗ ਮਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਕਰ ਦੋ, ਉਹਨਾਂ ਦੇ ਅੱਗੇ ਅੱਗੇ ਸ਼ੇਅਰ ਕਮੈਂਟ ਕਰਕੇ ਦੱਸੋ ਕਹੀ ਵੀਡੀਓ ਲੱਗੀ। ਮਿਲਦੇ ਹੁਣ ਆਪਾਂ ਨੈਕਸਟ ਬਲੌਗ ਮਾ। Okay, bye, Tata.